ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੋਸਟ welcome ਸਾਰਿਆਂ ਦਾ। ਅੱਜ ਤੁਹਾਨੂੰ ਮਿਲਾ ਰਹੇ ਹਾਂ ਕੁਦਰਤ ਦੇ ਵੈਦ, ਵੈਦ ਸੁਖਵਿੰਦਰ ਦਿਓਲ, ਜਿਨ੍ਹਾਂ ਦਾ ਆਯੁਰਵੈਦ ਦੇ ਵਿੱਚ ਬਹੁਤ ਲੰਬਾ ਤਜਰਬਾ ਤੇ ਬਹੁਤ ਲੋਕਾਂ ਨੂੰ ਆਰਾਮ ਆਇਆ, ਬਹੁਤ ਲੋਕਾਂ ਦਾ ਭਲਾ ਹੋਇਆ। ਕੋਈ ਪੈਸੇ ਬਣਾਉਣ ਵਾਲਾ ਸਿਸਟਮ ਨਹੀਂ ਹੈਗਾ ਇਹਨਾਂ ਕੋਲੇ। ਇਹਨਾਂ ਕੋਲੇ ਲੋਕ ਭਲਾਈ ਦਾ ਜ਼ਿਆਦਾ ਕੰਮ ਆ। ਜੋ ਐਕਸਪੈਂਸ ਹੁੰਦੇ ਨੇ ਓਨੇ ਕੀ ਲੈਂਦੇ ਨੇ। ਬਾਕੀ ਕਈ ਦਵਾਈਆਂ ਇਹ ਫ੍ਰੀ 'ਚ ਵੀ ਦਿੰਦੇ ਆ, ਜਿਹੜਾ ਬਾਕੀ ਤੁਸੀਂ ਪੇਜ 'ਤੇ ਜਾ ਕੇ ਦੇਖ ਸਕਦੇ ਹੋ, ਤੇ ਉਹ ਵੀ ਬਹੁਤ ਸਫਲ ਤੇ ਚੰਗਾ ਇਲਾਜ ਆ ਉਹਨਾਂ ਦਾ। ਵੈਦ ਜੀ, ਅੱਜ ਅਸੀਂ ਇੱਕ ਗੰਭੀਰ ਬਿਮਾਰੀ ਬਾਰੇ ਪੁੱਛਦੇ ਹਾਂ ਤੁਹਾਨੂੰ। ਇੱਕ ਆਤਸ਼ਕ ਦਾ ਰੋਗ ਹੁੰਦਾ, ਜਿਹਨੂੰ ਗਨੋਰੀਆ, ਕਲਮੇਡੀਆ ਵਗੈਰਾ ਬੋਲ ਦਿੰਦੇ ਨੇ।
ਹਾਂਜੀ।
ਉਹਦਾ ਆਪਣੀ ਆਯੁਰਵੈਦ ਦੇ ਵਿੱਚ ਕਿੱਡਾ ਕੁ ਸਫਲ ਇਲਾਜ ਆ?
ਉਹਦਾ ਆਪਣੇ ਕੋਲੇ 100% ਇਲਾਜ ਹੈ ਜੀ।
ਠੀਕ ਹੈ ਜੀ।
ਉਹਦੇ ਵਾਸਤੇ ਆਪਾਂ ਮਤਲਬ ਇੱਕ ਤਾਂ ਦਵਾਈ ਦਿੰਦੇ ਹਾਂ, ਪੁੜੀਆਂ, ਕੈਪਸੂਲ, ਇੱਕ ਗੋਲੀਆਂ ਦਿੰਦੇ ਹਾਂ, ਇੱਕ ਉਹਦੇ ਨਾਲ ਆਪਾਂ ਕੈਪਸੂਲ ਦਿੰਦੇ ਹਾਂ।
ਠੀਕ ਹੈ ਜੀ।
ਉਹ ਜਿਹੜਾ ਕੈਪਸੂਲ ਹੈ ਜੀ, ਉਹ ਆਪਦੇ ਹੱਥ ਦਾ ਤਿਆਰ ਕੀਤੀ ਹੋਈ ਦਵਾਈ ਆ ਉਹ ਵੀ। ਉਹ ਅਸੀਂ ਮਤਲਬ ਮਿਰਚਾਂ ਪਾ ਕੇ, ਮਸਾਲਾ ਪਾ ਕੇ, ਜਾਂ ਤਾਂ ਮੀਟ ਖਾਣ ਵਾਲਿਆਂ ਨੂੰ ਮੀਟ ਨਾਲ, ਨਹੀਂ ਫਿਰ ਪਨੀਰ ਨਾਲ ਦਵਾਈ ਦਿੰਦੇ ਹਾਂ ਜੀ।
ਵੈਜੀਟੇਰੀਅਨ ਲੋਕਾਂ ਨੂੰ ਪਨੀਰ ਨਾਲ।
ਵੈਜੀਟੇਰੀਅਨ ਪਨੀਰ ਨਾਲ ਦਵਾਈ ਦਿੰਦੇ ਹਾਂ। ਪਨੀਰ ਦੇ ਵਿੱਚ ਬਣਾ ਕੇ ਸਾਰਾ ਸਮਾਨ ਪਾ ਕੇ ਉਹਨੇ ਇੱਕ ਕੈਪਸੂਲ ਖਾਧਾ ਜਾਂਦਾ ਹੈ। ਉਹ 100% ਸਕਸੈਸ ਹੈ ਜੀ। ਉਹ ਆਪਣੇ ਕੋਲੇ ਪੁਰਾਣੇ ਜ਼ਮਾਨੇ ਤੋਂ 1967 68 ਤੋਂ ਲਾ ਕੇ ਤੁਰਿਆ ਆਉਂਦਾ। ਆਪਾਂ ਡੇਰੇ ਦੇ ਵਿੱਚ ਸੀਗੇ, ਭਗਵੇਂ ਕੱਪੜੇ ਹੁਣ ਵੀ ਭਗਵੇਂ ਹੁੰਦੇ ਨੇ ਆਪਣੇ। ਅਤੇ ਉੱਥੋਂ ਮੇਰੇ ਗੁਰੂ ਨੇ ਮੈਨੂੰ ਇਹ ਨੁਸਖਾ ਦਿੱਤਾ ਸੀਗਾ।
ਠੀਕ ਹੈ ਜੀ। ਤੇ ਇਹਦੀ ਜਿਹੜਾ ਰੋਗ ਆ, ਇਹਦੀਆਂ ਨਿਸ਼ਾਨੀਆਂ ਦੱਸ ਦਿਓ ਵੀ ਕਿਵੇਂ ਪਤਾ ਲੱਗਦਾ ਵੀ ਇਹ ਆਤਸ਼ਕ ਦਾ ਰੋਗ ਆ?
ਇਹਦੀਆਂ ਨਿਸ਼ਾਨੀਆਂ ਨੇ ਜੀ, ਦੇਖੋ, ਇੱਕ ਤਾਂ ਸਭ ਤੋਂ ਵੱਡਾ ਪਤਾ ਲੱਗਣ ਵਾਸਤੇ ਆਪ ਦਾ ਪੁੱਠਾ ਹੱਥ ਕਰਕੇ ਉਹਦੇ ਪਿੰਡੇ 'ਤੇ ਲਾਵੋ। ਜਿਹਨੂੰ ਆਸ਼ਕ ਉਹਦਾ ਪਿੰਡਾ ਗਰਮ ਹੋਊਗਾ, ਆਪਦੇ ਆਪ ਨੂੰ ਗਰਮ ਮਹਿਸੂਸ ਹੋਊਗਾ। ਜਿਹਨੂੰ ਨਹੀਂ ਰਹੂਗਾ, ਆਪਣਾ ਆਮ ਪਿੰਡਾ ਠੰਡਾ ਹੁੰਦਾ ਹਰੇਕ ਦਾ। ਦੂਜਾ ਇਹਦੀ ਹੈਗੀ ਪਿਸ਼ਾਬ ਵਾਲੇ ਥਾਂ ਦੇ ਉੱਤੇ ਮਾਸ ਪਿੱਛੇ ਹਟਾ ਕੇ ਦੇਖੋ, ਚਟਾਕ ਲੈਣਗੇ, ਦਾਣੇ ਹੋਣਗੇ ਲਾਲ ਰੰਗ ਦੇ। ਅਤੇ ਬਾਕੀ ਜਿਹੜਾ ਮਾਸ ਹੈ ਮੂਹਰੇ ਵਾਲਾ, ਛਪਾਰੀ ਤੋਂ ਪਿੱਛੇ ਹਟਾਉਂਦੇ ਆਪਾਂ, ਉਹਦੇ 'ਤੇ ਬਿਆਈਆਂ ਫਟਣਗੀਆਂ, ਜ਼ਖਮ ਹੋ ਜਾਣਗੇ, ਜਿਨ੍ਹਾਂ ਦੇ ਵਿੱਚ ਪਸ ਭਰ ਸਕਦੀ ਹੈ, ਪਾਕ ਪੈ ਸਕਦੀ ਹੈ। ਇਸ ਤਰ੍ਹਾਂ ਦੀ ਇਹ ਬਿਮਾਰੀ ਹੈ।
ਠੀਕ ਹੈ ਜੀ।
ਇਸ ਬਿਮਾਰੀ ਨੂੰ ਆਪਾਂ ਪੂਰੀ ਤਰ੍ਹਾਂ ਫਾਈਨਲੀ ਪੱਕੇ ਤੌਰ 'ਤੇ ਹਟਾ ਸਕਦੇ ਹਾਂ। ਆਪਾਂ ਰੱਬ ਦੀ ਕਿਰਪਾ ਨਾਲ ਬਹੁਤ ਲੋਕਾਂ ਦਾ, ਹਜ਼ਾਰਾਂ ਲੋਕਾਂ ਦਾ ਇਲਾਜ ਕਰਿਆ।
ਇਹ ਕਿੰਨੇ ਟਾਈਮ 'ਚ ਹਟ ਜਾਂਦੀ ਹੈ ਜੀ?
ਇਹ ਤਕਰੀਬਨ 2 ਤੋਂ 2.5 3 ਮਹੀਨੇ ਲੱਗ ਸਕਦੇ ਨੇ।
ਲੱਗ। ਇਹਦਾ ਖਰਚਾ ਕਿੰਨਾ ਜੀ 10 ਦਿਨ ਦਾ?
ਇਹ 10 ਦਿਨ ਦੀ ਦਵਾਈ ਦਾ ਖਰਚਾ ਜੀ, ਕੈਪਸੂਲ ਲਾ ਕੇ ਨਾਲ ਤਾਂ ਆਪਾਂ 3500 ਰੁਪਏ ਦੇ ਗੇੜ ਗੇੜ ਬਣਦਾ ਜੀ। 1000 ਰੁਪਏ ਦਾ ਕੈਪਸੂਲ ਹੈ, ਬਾਕੀ ਦਵਾਈਆਂ ਨੇ।
ਕਈ ਵਾਰੀ ਦਵਾਈਆਂ ਦੇ ਰੇਟ ਘਟਦੇ ਵੱਧਦੇ ਆ ਤਾਂ 500 ਇੱਧਰ ਉੱਧਰ ਹੋ ਸਕਦਾ।
ਇਹ ਪਹਿਲਾਂ 500 ਦਾ ਹੀ ਕੈਪਸੂਲ ਦਿੰਦੇ ਰਹੇ ਆ, ਜਦੋਂ ਨਵੀਂ ਬਣਾਈ ਹੈ ਜਾ ਕੇ ਇਹ ਸਾਰਿਆਂ ਤੇ ਬਹੁਤਾ ਮਹਿੰਗਾ ਹੋ ਗਿਆ ਸੌਦਾ। ਜਿਹੜਾ ਕਸਤੂਰੀ ਵਗੈਰਾ ਅੱਗੇ 2000 ਨੂੰ 3000 ਨੂੰ ਮਿਲ ਜਾਂਦੀ ਸੀਗੀ, ਅੱਜ ਉਹ ਲੱਖ ਰੁਪਏ ਨੂੰ ਤੋਲਾ ਹੈ।
ਸਮਾਨ ਮਹਿੰਗਾ ਹੋ ਗਿਆ ਜੀ, ਕਈ ਵਾਰ 200, 400, 500 ਦਾ ਫਰਕ ਪੈ ਜਾਂਦਾ। ਉਹ ਗੱਲ ਤੁਸੀਂ ਬਾਹਲੀ ਉਹ ਨਾ ਰੱਖਿਓ, ਤੁਹਾਨੂੰ ਇੱਕ ਆਈਡੀਆ ਜਿਹਾ ਰੇਟ ਦਾ ਦੱਸਤਾ।
ਪੈ ਸਕਦਾ ਜੀ। ਹਾਂ।
ਔਰ ਇਲਾਜ ਸਫਲ ਆ ਵੈਦ ਜੀ ਦਾ, ਬਹੁਤ ਲੋਕ ਠੀਕ ਹੋਏ ਨੇ, ਠੀਕ ਹੋਣ ਦੀ ਇਹਦੀ ਪੂਰੀ ਗਾਰੰਟੀ ਆ। ਐਡਰੈਸ ਹੈਗਾ ਜੀ ਇਹਨਾਂ ਦਾ ਮਹਿਲ ਕਲਾਂ ਪੈ ਜਾਂਦਾ, ਡਿਸਟ੍ਰਿਕਟ ਬਰਨਾਲਾ, ਰਾਏਕੋਟ ਬਰਨਾਲਾ ਹਾਈਵੇ ਦੇ ਉੱਤੇ। ਠੀਕ ਹੈ ਜੀ, ਹਾਈਵੇ ਤੋਂ ਅੱਧਾ ਕੁ ਕਿਲੋਮੀਟਰ ਮਹਿਲ ਕਲਾਂ ਪਿੰਡ ਵੱਲ ਨੂੰ ਆ। ਜਦੋਂ ਤੁਸੀਂ ਆਉਣਾ ਕਾਲ ਕਰਕੇ ਆਓ, ਪੁੱਛ ਕੇ ਆਓ, ਆਪਦਾ ਨੰਬਰ ਲਵਾ ਕੇ ਆਓ, ਤਾਂ ਕਿ ਤੁਹਾਨੂੰ ਬਹੁਤਾ ਟਾਈਮ ਨਾ ਲੱਗੇ ਔਰ ਆਉਣ ਜਾਣ 'ਚ ਸਖਿਆਈ ਰਹੇ। ਕੋਰੀਅਰ ਭੇਜਣ ਦਾ ਸਾਡਾ ਕੋਈ ਉਹ ਨਹੀਂ ਹੈਗਾ ਪ੍ਰਬੰਧ, ਅਸੀਂ ਪੇਸ਼ੈਂਟ ਦੇਖੇ ਬਿਨਾਂ ਬਿਲਕੁਲ ਵੀ ਕੋਰੀਅਰ ਨਹੀਂ ਪਾਉਂਦੇ ਜੀ। ਜਿਹੜੇ ਇੱਕ ਵੈਦ ਜੀ ਦੀ ਨਕਲ ਕਰਨ ਵਾਲੇ ਕਈ ਬੰਦੇ ਹੈਗੇ ਨੇ, ਉਹ ਮੂੰਹ ਨਹੀਂ ਦਿਖਾਉਂਦੇ ਆਪਦਾ, ਉਹ ਕੋਰੀਅਰ ਪਾਉਣਗੇ। ਤੁਸੀਂ ਸਿੱਧੇ ਵੈਦ ਜੀ ਨੂੰ ਮਿਲੋ, ਮਿਲ ਕੇ ਦਵਾਈ ਲਓ। ਕੋਰੀਅਰ ਤਾਂ ਇਹ ਪਾਉਂਦੇ ਨਹੀਂ, ਦੂਜੀ ਤੀਜੀ ਵਾਰ ਕੋਰੀਅਰ ਤੁਹਾਨੂੰ ਮਿਲ ਜੂ, ਪਰ ਇੱਕ ਵਾਰ ਤਾਂ ਤੁਹਾਨੂੰ ਵੈਦ ਜੀ ਕੋਲੋਂ ਚੈੱਕਅਪ ਕਰਾਉਣਾ ਹੀ ਪੈਣਾ। ਸੋ ਧੰਨਵਾਦ ਜੀ। ਜਿਹੜੇ ਰੋਗੀ ਨਿਰਾਸ਼ ਨੇ, ਇੱਕ ਵਾਰ ਜ਼ਰੂਰ ਵਰਤ ਕੇ ਦੇਖੋ, ਮਿਲ ਕੇ ਦੇਖੋ, ਤੁਹਾਨੂੰ ਆਪਦੇ ਆਪ ਯਕੀਨ ਹੋ ਜਾਊਗਾ। ਧੰਨਵਾਦ ਜੀ।